ਨੌਜਵਾਨਾਂ ਪਿੱਛੇ ਕਿਹੜੀ ਜਗ੍ਹਾ ਤੋਂ ਬਾਈ ਜੀ?
ਮੈਂ ਜਲੰਧਰ ਤੋਂ ਆ ਵੈਸੇ, ਹਾਂ, ਆਦਮਪੁਰ ਹਾਂ, ਵੈਸੇ ਮੈਂ ਆਰਮੀ 'ਚ ਹਾਂ, ਪੈਰਾ ਸੀ ਇਲੈਵਨ ਬਟਾਲੀਅਨ ਹੈ ਮੇਰੀ, ਮਲਾਰੀ ਮੇਰੀ ਪੋਸਟਿੰਗ ਆ।
ਕੋਈ ਨਾਲ ਸੇਵਾ ਕਰ ਰਹੇ ਕੋਈ?
ਅਸੀਂ ਛੁੱਟੀ ਆਏ ਸੀਗੇ। ਹਾਂ, ਮੈਂ ਸਾਢੇ ਤਿੰਨ ਦੀ ਛੁੱਟੀ ਆਏ ਸੀ, ਮੇਰੇ ਰਹਿ ਗਏ ਪੰਦਰਾਂ ਸਤਾਰਾਂ ਅਠਾਰਾਂ ਦਿਨ ਰਹਿ ਗਏ ਆ। ਤੇ ਅੱਛਾ,
ਛੁੱਟੀ ਕੱਟਣ ਆਏ ਸੀ ਪਰ ਕਿਸਾਨੀ ਅੰਦੋਲਨ ਦਾ ਨਾਲ ਸਾਥ ਦੇ ਰਹੇ ਹੋ।
ਆਰਮੀ ਦਾ ਬਾਅਦ ਚ ਜੁਆਇਨ ਕੀਤੀ। ਅਸੀਂ ਜੱਟਾਂ ਦੇ ਮੁੰਡੇ ਆ, ਕਿਸਾਨ ਪਹਿਲਾਂ ਕਿ ਆਰਮੀ ਪਹਿਲਾਂ?
ਠੀਕ, ਪਹਿਲਾਂ ਕਿਸਾਨ ਹੈ ਫਿਰ ਆਰਮੀ। ਚਲੋ ਚਲੋ ਆਰਮੀ ਦੇ ਵਿੱਚ ਹੋਣ ਵੀ ਤੁਸੀਂ
ਜੋ ਇਹਨਾਂ ਨੇ ਐਲ ਏ ਆਰ ਡੀ ਲਿਆ ਕੇ ਲਾਈ ਆ ਕੱਲ, ਇਹ ਤੁਹਾਨੂੰ ਤਾਂ ਪਤਾ ਹੀ ਨਾ ਐਲ ਏ ਆਰ ਡੀ ਕਿੱਥੇ ਯੂਜ਼ ਹੁੰਦੀ। ਉਹ ਇੱਕ ਆਰਮੀ ਦੇ ਵਿੱਚ ਇੰਡੀਅਨ ਨੇਵੀ ਨੂੰ ਅਲਾਊਡ ਆ ਸਿਰਫ ਇਹ ਹਥਿਆਰ ਚਲਾਉਣ ਦਾ, ਐਲ ਏ ਆਰ ਡੀ। ਪਤਾ ਨਾ ਤੁਹਾਨੂੰ ਇਸ ਗੱਲ ਦਾ?
ਸਹੀ ਗੱਲ ਹੈ।
ਐਲ ਏ ਆਰ ਡੀ ਇੱਥੇ ਨਹੀਂ ਚੱਲ ਸਕਦੀ, ਇਹ ਅਲਾਊਡਿੰਗ ਨਹੀਂ ਹੈਗੀ। ਸੁਪਰੀਮ ਕੋਰਟ ਨੂੰ ਵੀ ਇਸ ਗੱਲ ਦਾ ਪਤਾ ਔਰ ਹਾਈ ਕੋਰਟ ਨੂੰ ਵੀ ਪਤਾ ਔਰ ਇੰਡੀਅਨ ਨੇਵੀ ਨੂੰ ਵੀ ਪਤਾ। ਆਲ ਵਰਲਡ ਦੀ ਜਿੰਨੀ ਵੀ ਆਰਮੀ ਆ, ਉਹ ਜੋ ਹਥਿਆਰ ਆ ਉਹ ਸਮੁੰਦਰ 'ਚ ਵਰਤਿਆ ਜਾਂਦਾ ਆ, ਇੱਥੇ ਇਹ ਚੀਜ਼ਾਂ ਦੇ ਵਰਤਿਆ ਨਹੀਂ ਜਾਂਦਾ। ਇਹ ਅਲਾਊਡਿੰਗ ਨਹੀਂ ਹੈਗੀ ਐਲ
ਬਿਲਕੁਲ ਜੀ, ਸਾਡੇ ਨਾਲ ਨੌਜਵਾਨਾਂ ਪਿੱਛੇ ਕਿਹੜੀ ਜਗ੍ਹਾ ਤੋਂ ਬਾਈ ਜੀ?
ਮੈਂ ਜਲੰਧਰ ਤੋਂ ਆ ਵੈਸੇ, ਹਾਂ, ਆਦਮਪੁਰ ਹਾਂ, ਵੈਸੇ ਮੈਂ ਆਰਮੀ 'ਚ ਹਾਂ, ਪੈਰਾ ਸੀ ਇਲੈਵਨ ਬਟਾਲੀਅਨ ਹੈ ਮੇਰੀ, ਮਲਾਰੀ ਮੇਰੀ ਪੋਸਟਿੰਗ ਆ।
ਕੋਈ ਨਾਲ ਸੇਵਾ ਕਰ ਰਹੇ ਕੋਈ?
ਅਸੀਂ ਛੁੱਟੀ ਆਏ ਸੀਗੇ। ਹਾਂ, ਮੈਂ ਸਾਢੇ ਤਿੰਨ ਦੀ ਛੁੱਟੀ ਆਏ ਸੀ, ਮੇਰੇ ਰਹਿ ਗਏ ਪੰਦਰਾਂ ਸਤਾਰਾਂ ਅਠਾਰਾਂ ਦਿਨ ਰਹਿ ਗਏ ਆ। ਤੇ ਅੱਛਾ,
ਛੁੱਟੀ ਕੱਟਣ ਆਏ ਸੀ ਪਰ ਕਿਸਾਨੀ ਅੰਦੋਲਨ ਦਾ ਨਾਲ ਸਾਥ ਦੇ ਰਹੇ ਹੋ।
ਆਰਮੀ ਦਾ ਬਾਅਦ ਚ ਜੁਆਇਨ ਕੀਤੀ। ਅਸੀਂ ਜੱਟਾਂ ਦੇ ਮੁੰਡੇ ਆ, ਕਿਸਾਨ ਪਹਿਲਾਂ ਕਿ ਆਰਮੀ ਪਹਿਲਾਂ?
ਠੀਕ, ਪਹਿਲਾਂ ਕਿਸਾਨ ਹੈ ਫਿਰ ਆਰਮੀ। ਚਲੋ ਚਲੋ ਆਰਮੀ ਦੇ ਵਿੱਚ ਹੋਣ ਵੀ ਤੁਸੀਂ
ਜੋ ਇਹਨਾਂ ਨੇ ਐਲ ਏ ਆਰ ਡੀ ਲਿਆ ਕੇ ਲਾਈ ਆ ਕੱਲ, ਇਹ ਤੁਹਾਨੂੰ ਤਾਂ ਪਤਾ ਹੀ ਨਾ ਐਲ ਏ ਆਰ ਡੀ ਕਿੱਥੇ ਯੂਜ਼ ਹੁੰਦੀ। ਉਹ ਇੱਕ ਆਰਮੀ ਦੇ ਵਿੱਚ ਇੰਡੀਅਨ ਨੇਵੀ ਨੂੰ ਅਲਾਊਡ ਆ ਸਿਰਫ ਇਹ ਹਥਿਆਰ ਚਲਾਉਣ ਦਾ, ਐਲ ਏ ਆਰ ਡੀ। ਪਤਾ ਨਾ ਤੁਹਾਨੂੰ ਇਸ ਗੱਲ ਦਾ?
ਸਹੀ ਗੱਲ ਹੈ।
ਐਲ ਏ ਆਰ ਡੀ ਇੱਥੇ ਨਹੀਂ ਚੱਲ ਸਕਦੀ, ਇਹ ਅਲਾਊਡਿੰਗ ਨਹੀਂ ਹੈਗੀ। ਸੁਪਰੀਮ ਕੋਰਟ ਨੂੰ ਵੀ ਇਸ ਗੱਲ ਦਾ ਪਤਾ ਔਰ ਹਾਈ ਕੋਰਟ ਨੂੰ ਵੀ ਪਤਾ ਔਰ ਇੰਡੀਅਨ ਨੇਵੀ ਨੂੰ ਵੀ ਪਤਾ। ਆਲ ਵਰਲਡ ਦੀ ਜਿੰਨੀ ਵੀ ਆਰਮੀ ਆ, ਉਹ ਜੋ ਹਥਿਆਰ ਆ ਉਹ ਸਮੁੰਦਰ 'ਚ ਵਰਤਿਆ ਜਾਂਦਾ ਆ, ਇੱਥੇ ਇਹ ਚੀਜ਼ਾਂ ਦੇ ਵਰਤਿਆ ਨਹੀਂ ਜਾਂਦਾ। ਇਹ ਅਲਾਊਡਿੰਗ ਨਹੀਂ ਹੈਗੀ ਐਲ ਏ ਆਰ ਡੀ ਦੀ ਕਿਸੇ ਨੂੰ ਵੀ।
ਲੇਕਿਨ ਕਿਸਾਨਾਂ ਦੇ ਵਰਤਿਆ ਗਿਆ ਸੀ।
ਕੱਲ੍ਹ ਹੀ ਲਾਇਆ ਉਹਨਾਂ ਨੇ ਇੱਥੇ ਐਲ ਏ ਆਰ ਡੀ। ਤੁਹਾਨੂੰ ਪਤਾ ਤਾਂ ਬਲਾਸਟ ਸਾਰੇ ਕੰਨਾਂ ਤੋਂ ਬੋਲੇ ਹੋ ਜਾਣੇ ਔਰ ਮੈਂਟਲੀ ਅਪਸੈਟ ਹੋ ਜਾਣੇ ਆ, ਹੋ ਜਾਣੇ ਕਿ ਨਹੀਂ? ਐਲ ਏ ਆਰ ਡੀ ਤੁਹਾਨੂੰ ਤਾਂ ਪਤਾ ਨਾ, ਜਦੋਂ ਪੜ੍ਹੇ ਲਿਖੇ, ਚਲੋ ਕਈਆਂ ਨੂੰ ਵੀਰਾਂ ਨੂੰ ਨਹੀਂ ਪਤਾ ਐਲ ਏ ਆਰ ਡੀ, ਹੁਣ ਸਾਨੂੰ ਤਾਂ ਪਤਾ ਨਾ।
ਚਲੋ ਅਸੀਂ ਵੀ ਤੁਹਾਡੇ ਕਹਿਣ ਦੇ ਨਾਲ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿਉਂਕਿ ਤੁਹਾਨੂੰ ਨੌਲੇਜ ਜ਼ਿਆਦਾ ਹੈਗੀ ਆ ਫੌਜ ਦੇ ਵਿੱਚ।
ਇਹ ਜਿਹੜੀ ਹਥਿਆਰ ਆ ਇਹ ਸਮੁੰਦਰੀ ਲੁਟੇਰਿਆਂ ਵਾਸਤੇ ਹੈ, ਇੰਡੀਅਨ ਨੇਵੀ ਵਰਤ ਸਕਦੀ, ਇਹ ਨਹੀਂ ਵਰਤ ਸਕਦੇ ਸਾਡੇ ਉੱਤੇ।
ਲੇਕਿਨ ਜਿਹੜਾ ਇਹਨਾਂ ਨੇ
ਆ ਜਿੰਨਾ ਬਾਰਡਰ ਬਣਾਇਆ, ਮੇਰੀ ਮਲਾਰੀ ਪੋਸਟਿੰਗ ਆ, ਸਾਨੂੰ ਸਾਹਮਣੇ ਚਾਈਨਾ ਦਾ ਇੰਨਾ ਤਕੜਾ ਬਾਰਡਰ ਦਾ ਸਾਲਾ ਮੇਰਾ ਉੱਤੇ ਵੀ ਨਹੀਂ ਬਣਾਇਆ, ਜਿੱਥੇ ਸਾਡੇ ਤੋਂ ਡਰਦੇ ਭੈਣ ਚੋ ਇੰਨਾ ਵੱਡਾ ਬਾਰਡਰ ਬਣਾਤਾ। ਤੇ ਇਹ ਇਹਦਾ ਮਤਲਬ ਤੁਹਾਨੂੰ ਕੀ ਲੱਗਦਾ ਕਿ ਜ- ਰੁਕ ਜਾਣਗੇ? ਅਸੀਂ ਅਸੀਂ ਲੈ ਕੇ ਜਾਵਾਂਗੇ ਇਹਨਾਂ ਦਾ ਘੇਰਾ ਸੀ ਆਰਮੀ 'ਚ, ਸਾਡੇ ਨਾਲ ਮੁੰਡੇ ਹੋਰ ਵੀ, ਅਸੀਂ ਦੱਸਾਂਗੇ ਘੇਰਾ ਕਿੱਦਾਂ ਤੋੜਨਾ। ਅਸੀਂ ਲੈ ਕੇ ਜਾਵਾਂਗੇ ਆਪਣੇ ਭਰਾਵਾਂ ਨੂੰ ਇੱਥੇ ਰੈਂਪ ਨਾਲ ਤਿਆਰ ਕਰਕੇ ਲੈ ਕੇ ਜਾਵਾਂਗੇ, ਪਹਿਲਾਂ ਹੀ ਦੱਸਿਆ। ਹੋਰ ਦੱਸ।
ਬਹੁਤ ਵਧੀਆ ਗੱਲ ਹੈ ਜੀ, ਆਰਮੀ ਦਾ ਜਿਹੜਾ ਲੜਕਾ, ਜਿਹੜਾ ਨੌਜਵਾਨ ਹੈ ਜਿਹੜਾ ਇਸ ਵੇਲੇ
ਇਹ ਨੌਲੇਜ ਉਹ ਅਲਾਊਡ ਨਹੀਂ ਹੈਗਾ ਇਹਨਾਂ ਨੂੰ। ਇਹ ਚੀਜ਼ ਦੱਸੋ, ਇਹ ਚੀਜ਼ ਬਚਾਓ
ਜੀ। ਅੱਜ ਦੀ ਜਿਹੜੀ ਤੁਹਾਡੀ ਜਿਹੜੀ ਚੀਜ਼ ਹੈ, ਤੁਹਾਡੀ ਆਵਾਜ਼ ਜਿਹੜੀ ਹੈ ਬਿਲਕੁਲ ਦੁਨੀਆ ਦੇ ਵਿੱਚ ਜਾਊਗੀ ਹਰ ਇੱਕ ਚੀਜ਼ ਦਾ।
ਇਹ ਚੀਜ਼ ਬਚਾਓ ਕਿ ਸਾਡੇ ਬੰਦੇ ਹਿਸਾਬਦਾਰ ਨੇ, ਕਈਆਂ ਨੂੰ ਨਹੀਂ ਪਤਾ ਹੈਗਾ ਵਿਚਾਰਿਆਂ ਨੂੰ ਯਾਰ।
ਆਹ ਮੁੰਡੇ ਜਿਹੜੇ ਮੂਹਰੇ ਜਿਹੜੇ ਨਵੇਂ ਨਵੇਂ ਸੱਟਾਂ ਜਿਹੜੇ ਖਾ ਕੇ ਚਲੇ ਗਏ, ਬਹੁਤ ਕਾਫੀ ਫੱਟੜ ਪਏ ਆ।
ਸਾਡੇ ਜੱਟ ਕਿਸਾਨ ਭੋਲੇ ਹੁੰਦੇ ਆ। ਤੇ ਉਹ ਜੇ ਉਹ ਚੀਜ਼ ਹੁਣ ਇਹਨਾਂ ਨੇ ਜੇ ਉਹ ਐਲ ਏ ਆਰ ਡੀ use ਕੀਤੀ ਤਾਂ ਤੁਹਾਨੂੰ ਪਤਾ ਇੱਥੇ ਕੀ ਹੋ ਜਾਣਾ ਆ।
ਹਨਾ।
ਹਲੇ ਹਲੇ ਵੀ ਕਾਫੀ ਤੁਹਾਡੇ ਜਿਹੜੇ ਮ- ਮ- ਫੱਟੜ ਦਾ ਬਹੁਤ ਜ਼ਿਆਦਾ ਕਿਸਾਨ ਹੋਏ ਆ।
ਤੇ ਕਿਸਾਨ ਤਾਂ ਕਿਸਾਨਾਂ ਦੇ ਮੁੰਡੇ ਸ਼ਹੀਦੀਆਂ ਪਾਉਂਦੇ ਬਾਰਡਰ ਤੇ, ਤੇ ਇੱਥੇ ਵੀ ਸਾਡੇ ਕਿਸਾਨ ਵਿਚਾਰੇ ਮਰਦੇ ਆ ਯਾਰ ਭਾਜੀ, ਹਨਾ।
ਕਿਆ ਨਾਮ ਦੱਸੋ ਤੁਸੀਂ ਆਪਣਾ?
ਸੋਨੂ ਆ ਮੇਰਾ ਨਾਮ।
ਸੋਨੂ।
ਹਾਂ, ਆ ਸਾਰੇ ਜਿੰਨੇ ਘੁਮਾ ਕੈਮਰਾ ਸਾਰੇ, ਹਾਂ, ਸਾਰੇ ਕੋਈ ਵਿਹਲੇ ਤੇ ਘਰੋਂ ਇਹ ਨਾ ਸਮਝੋ ਕਿ ਇਹ ਵਿਹਲੇ ਆ ਜੱਟ, ਇਹ ਵਿਹਲੇ ਨਹੀਂ ਹੈਗੇ, ਕੰਮ ਬਹੁਤ ਆ ਉਹਨਾਂ ਨੂੰ ਵੀ।
ਸਾਡੇ ਜਰਾ ਕੈਮਰਾ ਘੁਮਾਓ ਜਰਾ ਜੀ ਸਾਰਿਆਂ ਨੂੰ। ਹੂੰ।
ਕਿ ਤੁਸੀਂ ਸਮਝੋਗੇ ਖਰੇ ਸਾਹਿਬ ਸਮਝੋਗੇ ਇੱਥੇ ਆ ਕੇ ਤੇ ਲੰਗਰ ਇੰਜੋਏ ਕਰਦੇ ਖਾਂਦੇ ਪੀਂਦੇ, ਵਿਹਲੇ ਥੋੜ੍ਹਾ ਸਾਰੇ ਜਿੰਨੇ ਆਏ ਹੋਏ।
ਨਹੀਂ ਚਲੋ, ਅਸੀਂ ਆਪ ਬਿਲਕੁਲ ਸਟੂਡੀਓ ਛੱਡ ਕੇ ਇੱਥੇ ਆਏ ਹਾਂ ਅੱਗੇ ਜਦ ਬਦ ਕੇ ਖਬਰਾਂ ਤਾਂ ਸਾਡੇ ਕੋਲ ਆ ਰਹੀਆਂ।
ਕਿਸਾਨ ਦੇ ਵਿੱਚ ਨਾ, ਕਿਸਾਨ ਜਿਹੜਾ ਕਿਸਾਨ ਹੋਊਗਾ ਉਹ ਅਸੀਂ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਨੇ ਇਹ ਦੱਸਿਆ ਹੋਇਆ ਕਿ ਕਿਸੇ ਨਿਹੱਥੇ ਤੇ ਵਾਰ ਨਹੀਂ ਕਰਨਾ, ਔਰ ਪਹਿਲਾ ਵਾਰ ਨਹੀਂ ਕਰਨਾ, ਔਰ ਦੂਜ ਦੂਜ ਛੱਡੀ ਵੀ ਨਹੀਂ ਸਿੱਖਾਂ ਨੇ ਵਿੱਚ, ਔਰ ਛੱਡਣੀ ਵੀ ਨਹੀਂ, ਹਨਾ।
ਸਹੀ ਗੱਲ ਹੈ, ਪਹਿਲੇ ਵਾਰ ਨਹੀਂ ਕਰਦੇ।
ਕਿਸ ਕਿਸਾਨ ਦੇ ਵਿੱਚ ਮੈਂ ਨਹੀਂ ਕਹਿੰਦਾ ਇਕੱਲੇ ਅਸੀਂ ਸਿੱਖ ਹੀ ਹਾਂ, ਕਿਸਾਨ ਦੇ ਵਿੱਚ ਹਿੰਦੂ ਵੀ ਹੋ ਸਕਦਾ, ਮੁਸਲਮਾਨ ਵੀ ਹੋ ਸਕਦਾ, ਈਸਾਈ ਵੀ ਹੋ ਸਕਦਾ। ਕਿਸਾਨ ਤਾਂ ਕਿਸਾਨ ਆ, ਧਰਮ ਉਹਦਾ ਛੱਡੋ, ਉਹ ਹੈ ਤਾਂ ਕਿਸਾਨ ਹੀ ਹੈ ਨਾ, ਠੀਕ ਨਹੀਂ?
ਉਹਦੀ ਕੋਈ ਜਾਤ ਧਰਮ ਨਹੀਂ ਹੈਗੀ। ਸਹੀ ਗੱਲ।
ਕਿਸਾਨਾਂ ਤੇ ਇਹ ਚੀਜ਼ ਅਲਾਊਡਿੰਗ ਨਹੀਂ ਹੈਗੀ।
ਤੁਸੀਂ ਜਿਹੜੀ ਮਿਲਟਰੀ ਦੀ ਜਿਹੜੀ ਤੁਸੀਂ ਗੱਲ ਕਰੀ ਹੈ, ਉਹਦੇ ਵਿੱਚ ਵਾ- ਅਸੀਂ ਚਾਹਾਂਗੇ ਦਰਸ਼ਕਾਂ ਨੂੰ ਬਿਲਕੁਲ ਇਹ ਜਾਣਕਾਰੀ ਬਿਲਕੁਲ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ
ਇਹ ਚੀਜ਼ ਬਚਾਓ ਸਾਡੇ ਬੰਦਿਆਂ ਕੋਲ, ਜਿੰਨਿਆਂ ਨੂੰ ਇਹਨੂੰ ਨਹੀਂ ਪਤਾ ਨੌਲੇਜ, ਉਹ ਚੀਜ਼ ਖਤਰਨਾਕ ਆ। ਇਹਦੇ ਛੋਟੇ ਛੋਟੇ ਬੱਚੇ ਆਏ ਆ, ਇਕੱਲੇ ਜਿੰਨੇ ਨੇ ਹਾਲੇ ਕੱਲ੍ਹ ਕੇ ਵੀਰ ਆਏ ਤਾਂ ਇਹਨਾਂ ਦਾ ਕੀ ਬਣ ਜਾਣਾ ਤੈਨੂੰ ਤਾਂ ਪਤਾ ਹੀ ਹੈ ਨਾ।
ਕਾਫੀ ਲੇਡੀਜ਼ ਵੀ ਹੈਗੀਆਂ, ਬੱਚੇ ਵੀ ਹੈਗੇ ਆ।
ਉਹ ਸਾਰੇ ਚਾਰ ਕਿਲੋਮੀਟਰ ਤੱਕ ਬਲਾਸਟਿੰਗ ਹੋਣੀ ਆ, ਚਾਰ ਕਿਲੋਮੀਟਰ ਜਿਹੜੇ ਪਿੰਡ ਉਹਨਾਂ ਦੇ ਘਰਾਂ ਦੇ ਸ਼ੀਸ਼ੇ ਤੋੜ ਦੇਣੇ ਉਹਨੇ, ਜੋ ਰੈਟਿੰਗ ਚੱਲਣੀ ਉਹਦੀ।
ਠੀਕ ਹੈ, ਤੁਸੀਂ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ ਸਰ, ਤੁਸੀਂ ਵੀ ਨਾਲੇ
ਅਸੀਂ ਜੀ ਪੰਜਾਬ ਤੋਂ ਆਏ ਹਾਂ ਜੀ, ਜ਼ਿਲ੍ਹਾ ਮੋਹਾਲੀ ਹੈ ਜੀ ਸਾਡਾ।
ਇੰਟਰਵਿਊ ਇੰਟਰਵਿਊ ਛੱਡੋ ਮੇਰਾ ਆਪਣਾ ਜਿਹੜਾ ਕੰਮ।
ਅਸੀਂ ਕਿਸਾਨ ਦੇ ਪੁੱਤਾਂ ਜੀ, ਵੀ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਅਸੀਂ ਸਾਡੀ ਸਰਕਾਰ ਆ ਜੀ ਆਪ ਵਾਲਿਆਂ ਦੀ, ਭਗਵੰਤ ਮਾਨ ਦੀ। ਅਸੀਂ ਤਿੰਨ ਦਿਨ ਚੁੱਪ ਰਹੇ ਆ ਇਸੀ ਕਰਕੇ ਵੀ ਕੋਈ ਗੱਲ ਨਹੀਂ, ਚਲੋ ਮੀਟਿੰਗ ਚੱਲ ਰਹੀ ਹੈ ਚੰਡੀਗੜ੍ਹ। ਪਰ ਹੁਣ ਅੱਜ ਸ਼ਾਮ ਨੂੰ ਅਸੀਂ ਨਹੀਂ ਬਖਸ਼ਾਂਗੇ। ਸ਼ਾਮ ਨੂੰ ਛੇ ਵਜੇ ਤੱਕ ਵੇਟ ਕਰਨੀ ਆ ਅਸੀਂ, ਸਾਢੇ ਛੇ ਤੱਕ, ਨਹੀਂ ਤਾਂ ਆਰ ਪਾਰ ਦੀ ਲੜਾਈ ਆ। ਉੱਥੇ ਸਾਡੇ ਬੰਦੇ ਚੱਕਦੇ ਨੇ ਫੱਟੀ, ਇੱਟਾਂ ਪੱਥਰ ਤਾਂ ਛੱਡ ਪਰਾਂ, ਹੋਰ ਅਸੀਂ ਲਾਲ ਮਿਰਚਾਂ ਵੀ ਪਿਆ ਪਿਆਈ ਕਰਾ ਕੇ ਲਏ ਲਾਉਂਗੇ ਜੀ।
ਜਾਨ ਦੀ ਬਾਜੀ ਲਾਉਣੀ ਪੈ ਜਾਵੇ ਤਾਂ
ਲਾਲ ਮਿਰਚਾਂ ਅਸੀਂ ਪਸਾ ਕੇ ਲਿਆਏ ਆ ਚੱਕੀ ਤੋਂ, ਦੋ ਦੋ ਕੁਇੰਟਲ ਮਾਰਨੀਆਂ ਅਸੀਂ ਜਾ ਕੇ ਅੱਖਾਂ 'ਚ, ਜਾ ਕੇ ਦਿੱਲੀ ਮੈਮਾਂ ਮੈਮਾਂ ਦੀ ਅੱਖਾਂ 'ਚ ਮਾਰਨੀਆਂ, ਅੰਨੀਆਂ ਕਰਨੀਆਂ ਮੈਮਾਂ, ਜਿੱਦਾਂ ਅਸੀਂ ਅੰਨੇ ਹੋਏ ਆ, ਦੋ ਸਾਲ ਹੋ ਗਏ ਬੈਠੇ ਆ। ਲਾਲ ਮਿਰਚਾਂ ਪਿਹਾ ਕੇ ਅੱਖਾਂ 'ਚ ਮਾਰਨੀਆਂ। ਸਾਡੇ ਕੋਲ ਸਾਡੇ ਬੰਦੇ ਉਹ ਟਰਾਲੀ ਸਾਡੇ ਖੜੀ ਹੈ ਜੀ ਇੱਧਰ ਸਾਰੀ।
ਕਿਹੜੀ ਜਥੇਬੰਦੀ ਹੈ ਤੁਹਾਡੀ? ਕਿਹੜੀ ਜਗ੍ਹਾ ਤੋਂ?
ਮੋਹਾਲੀ ਜ਼ਿਲ੍ਹਾ ਜੀ ਸਾਡਾ।
ਮੋਹਾਲੀ ਤੋਂ।
ਹਾਂਜੀ, ਪਿੰਡ ਰਾਮਗੜ੍ਹ ਪੁੱਡਾ, ਅਵਤਾਰ ਸਿੰਘ ਮੇਰਾ ਨਾਮ ਹੈ ਜੀ, ਜੀਰਕਪੁਰ ਏਰੀਆ।
ਤੇ ਚਲੋ ਲਾਗੇ ਤੋਂ ਤੁਸੀਂ ਆਏ। Thank you, ਧੰਨਵਾਦ ਤੁਹਾਡਾ ਬਹੁਤ ਬਹੁਤ। ਬਿਲਕੁਲ ਜੀ, ਆਓ ਜਰਾ ਅੱਗੇ ਚੱਲਦੇ ਹਾਂ। ਵੱਖ-ਵੱਖ ਜਿਹੜੇ ਕਿਸਾਨ ਆਪਣੀ ਆਪਣੀ ਜਿਹੜੀ ਮਨ ਦੀ ਗੱਲ ਜਿਹੜੀ ਹੈ। ਬਿਲਕੁਲ ਜੀ, ਸਾਡੇ ਨਾਲ ਨੌਜਵਾਨਾਂ ਪਿੱਛੇ ਕਿਹੜੀ ਜਗ੍ਹਾ ਤੋਂ ਬਾਈ ਜੀ?
ਮੈਂ ਜਲੰਧਰ ਤੋਂ ਆ ਵੈਸੇ।
ਜੀ, ਤੁਸੀਂ ਕੋਈ ਨਾਲ ਸੇਵਾ ਕਰ ਰਹੇ ਕੋਈ?
ਹਾਂ, ਆਦਮਪੁਰ ਸਾਡਾ ਏਰੀਆ। ਹਾਂ, ਵੈਸੇ ਮੈਂ ਆਰਮੀ 'ਚ ਹਾਂ, ਪੈਰਾ ਸੀ ਇਲੈਵਨ ਬਟਾਲੀਅਨ ਹੈ ਮੇਰੀ, ਮਲਾਰੀ ਮੇਰੀ ਪੋਸਟਿੰਗ ਆ।
ਜੀ ਜੀ।
ਅਸੀਂ ਛੁੱਟੀ ਆਏ ਸੀਗੇ। ਹਾਂ, ਮੈਂ ਸਾਢੇ ਤਿੰਨ ਦੀ ਛੁੱਟੀ ਆਏ ਸੀ, ਮੇਰੇ ਰਹਿ ਗਏ ਪੰਦਰਾਂ ਸਤਾਰਾਂ ਅਠਾਰਾਂ ਦਿਨ ਰਹਿ ਗਏ ਆ। ਤੇ ਅੱਛਾ,
ਅੱਛਾ, ਛੁੱਟੀ ਕੱਟਣ ਆਏ ਸੀ ਪਰ ਕਿਸਾਨੀ ਅੰਦੋਲਨ ਦਾ ਨਾਲ ਸਾਥ ਦੇ ਰਹੇ ਹੋ।
ਅਸੀਂ ਆਰਮੀ ਦਾ ਬਾਅਦ ਚ ਜੁਆਇਨ ਕੀਤੀ। ਅਸੀਂ ਜੱਟਾਂ ਦੇ ਮੁੰਡੇ ਆ, ਕਿਸਾਨ ਪਹਿਲਾਂ ਕਿ ਆਰਮੀ ਪਹਿਲਾਂ?
ਠੀਕ।
ਪਹਿਲਾਂ ਕਿਸਾਨ ਹੈ, ਫਿਰ ਆਰਮੀ। ਪਰ ਚਲੋ ਆਰਮੀ ਦੇ ਵਿੱਚ ਹੋਣ ਵੀ ਤੁਸੀਂ
ਜੋ ਇਹਨਾਂ ਨੇ ਐਲ ਏ ਆਰ ਡੀ ਲਿਆ ਕੇ ਲਾਈ ਆ ਕੱਲ, ਇਹ ਤੁਹਾਨੂੰ ਤਾਂ ਪਤਾ ਹੀ ਨਾ ਐਲ ਏ ਆਰ ਡੀ ਕਿੱਥੇ ਯੂਜ਼ ਹੁੰਦੀ। ਉਹ ਇੱਕ ਆਰਮੀ ਦੇ ਵਿੱਚ ਇੰਡੀਅਨ ਨੇਵੀ ਨੂੰ ਅਲਾਊਡ ਆ ਸਿਰਫ ਇਹ ਹਥਿਆਰ ਚਲਾਉਣ ਦਾ, ਐਲ ਏ ਆਰ ਡੀ। ਪਤਾ ਨਾ ਤੁਹਾਨੂੰ ਇਸ ਗੱਲ ਦਾ?
ਸਹੀ ਗੱਲ ਹੈ।
ਐਲ ਏ ਆਰ ਡੀ ਇੱਥੇ ਨਹੀਂ ਚੱਲ ਸਕਦੀ, ਇਹ ਅਲਾਊਡਿੰਗ ਨਹੀਂ ਹੈਗੀ। ਸੁਪਰੀਮ ਕੋਰਟ ਨੂੰ ਵੀ ਇਸ ਗੱਲ ਦਾ ਪਤਾ ਔਰ ਹਾਈ ਕੋਰਟ ਨੂੰ ਵੀ ਪਤਾ ਔਰ ਇੰਡੀਅਨ ਨੇਵੀ ਨੂੰ ਵੀ ਪਤਾ। ਆਲ ਵਰਲਡ ਦੀ ਜਿੰਨੀ ਵੀ ਆਰਮੀ ਆ, ਉਹ ਜੋ ਹਥਿਆਰ ਆ ਉਹ ਸਮੁੰਦਰ 'ਚ ਵਰਤਿਆ ਜਾਂਦਾ ਆ, ਇੱਥੇ ਇਹ ਚੀਜ਼ਾਂ ਦੇ ਵਰਤਿਆ ਨਹੀਂ ਜਾਂਦਾ। ਇਹ ਅਲਾਊਡਿੰਗ ਨਹੀਂ ਹੈਗੀ ਐਲ ਏ ਆਰ ਡੀ ਦੀ ਕਿਸੇ ਨੂੰ ਵੀ।
ਲੇਕਿਨ ਕਿਸਾਨਾਂ ਦੇ ਵਰਤਿਆ ਗਿਆ ਜੀ।
ਕੱਲ੍ਹ ਹੀ ਲਾਇਆ ਉਹਨਾਂ ਨੇ ਇੱਥੇ ਐਲ ਏ ਆਰ ਡੀ, ਤੁਹਾਨੂੰ ਪਤਾ ਤਾਂ ਬਲਾਸਟ ਸਾਰੇ ਕੰਨਾਂ ਤੋਂ ਬੋਲੇ ਹੋ ਜਾਣੇ ਔਰ ਮੈਂਟਲੀ ਅਪਸੈਟ ਹੋ ਜਾਣੇ ਆ, ਹੋ ਜਾਣੇ ਕਿ ਨਹੀਂ? ਐਲ ਏ ਆਰ ਡੀ ਤੁਹਾਨੂੰ ਤਾਂ ਪਤਾ ਨਾ, ਜਦੋਂ ਪੜ੍ਹੇ ਲਿਖੇ, ਚਲੋ ਕਈਆਂ ਨੂੰ ਵੀਰਾਂ ਨੂੰ ਨਹੀਂ ਪਤਾ ਐਲ ਏ ਆਰ ਡੀ, ਹੁਣ ਸਾਨੂੰ ਤਾਂ ਪਤਾ ਨਾ।
ਨਹੀਂ, ਚਲੋ ਅਸੀਂ ਵੀ ਤੁਹਾਡੇ ਕਹਿਣ ਦੇ ਨਾਲ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਤੁਹਾਨੂੰ ਨੌਲੇਜ ਜ਼ਿਆਦਾ ਹੈਗੀ ਆ ਫੌਜ ਦੇ ਵਿੱਚ ਤੁਸੀਂ।
ਹਾਂ, ਉਹ ਇਹ ਜਿਹੜੀ ਹਥਿਆਰ ਆ ਇਹ ਸਮੁੰਦਰੀ ਲੁਟੇਰਿਆਂ ਵਾਸਤੇ ਇੰਡੀਅਨ ਨੇਵੀ ਵਰਤ ਸਕਦੀ, ਇਹ ਨਹੀਂ ਵਰਤ ਸਕਦੇ ਸਾਡੇ ਉੱਤੇ।
ਲੇਕਿਨ ਜਿਹੜਾ ਇਹਨਾਂ ਨੇ ਤਾਂ
ਆ ਜਿੰਨਾ ਬਾਰਡਰ ਬਣਾਇਆ, ਮੇਰੀ ਮਲਾਰੀ ਪੋਸਟਿੰਗ ਆ, ਸਾਨੂੰ ਸਾਹਮਣੇ ਚਾਈਨਾ ਦਾ ਇੰਨਾ ਤਕੜਾ ਬਾਰਡਰ ਦਾ ਸਾਲਾ ਮੇਰਾ ਉੱਤੇ ਵੀ ਨਹੀਂ ਬਣਾਇਆ, ਜਿੱਥੇ ਸਾਡੇ ਤੋਂ ਡਰਦੇ ਭੈਣ ਚੋ ਇੰਨਾ ਵੱਡਾ ਬਾਰਡਰ ਬਣਾਤਾ। ਤੇ ਇਹ ਇਹਦਾ ਮਤਲਬ ਤੁਹਾਨੂੰ ਕੀ ਲੱਗਦਾ ਕਿ ਰੁਕ ਜਾਣਗੇ? ਅਸੀਂ ਅਸੀਂ ਲੈ ਕੇ ਜਾਵਾਂਗੇ ਇਹਨਾਂ ਦਾ ਘੇਰਾ ਸੀ ਆਰਮੀ 'ਚ, ਸਾਡੇ ਨਾਲ ਮੁੰਡੇ ਹੋਰ ਵੀ, ਅਸੀਂ ਦੱਸਾਂਗੇ ਘੇਰਾ ਕਿੱਦਾਂ ਤੋੜਨਾ। ਅਸੀਂ ਲੈ ਕੇ ਜਾਵਾਂਗੇ ਆਪਣੇ ਭਰਾਵਾਂ ਨੂੰ ਇੱਥੇ ਰੈਂਪ ਨਾਲ ਤਿਆਰ ਕਰਕੇ ਲੈ ਕੇ ਜਾਵਾਂਗੇ, ਪਹਿਲਾਂ ਹੀ ਦੱਸਿਆ। ਹੋਰ ਦੱਸ,
ਬਹੁਤ ਵਧੀਆ ਗੱਲ ਹੈ ਜੀ। ਆਰਮੀ ਦਾ ਜਿਹੜਾ ਲੜਕਾ, ਜਿਹੜਾ ਨੌਜਵਾਨ ਹੈ ਜਿਹੜਾ ਇਸ ਵੇਲੇ
ਇਹ ਨੌਲੇਜ ਉਹ ਅਲਾਊਡ ਨਹੀਂ ਹੈਗਾ ਇਹਨਾਂ ਨੂੰ। ਇਹ ਚੀਜ਼ ਦੱਸੋ, ਇਹ ਚੀਜ਼ ਬਚਾਓ।
ਜੀ, ਅੱਜ ਦੀ ਜਿਹੜੀ ਤੁਹਾਡੀ ਜਿਹੜੀ ਚੀਜ਼ ਹੈ, ਤੁਹਾਡੀ ਆਵਾਜ਼ ਜਿਹੜੀ ਹੈ ਬਿਲਕੁਲ ਦੁਨੀਆ ਦੇ ਵਿੱਚ ਜਾਊਗੀ ਹਰ ਇੱਕ ਚੀਜ਼ ਦਾ।
ਹਾਂ, ਇਹ ਚੀਜ਼ ਬਚਾਓ ਕਿ ਸਾਡੇ ਬੰਦੇ ਸਾਵਧਾਨ ਹੋਣ, ਕਈਆਂ ਨੂੰ ਨਹੀਂ ਪਤਾ ਹੈਗਾ ਵਿਚਾਰਿਆਂ ਨੂੰ ਯਾਰ, ਭੋਲੇ ਬੰਦੇ ਆਏ ਆ ਸਾਡੇ ਜੱਟ ਕਿਸਾਨ ਭੋਲੇ ਹੁੰਦੇ ਆ ਅਸੀਂ।
ਆਹ ਮੁੰਡੇ ਜਿਹੜੇ ਮੂਹਰੇ ਜਿਹੜੇ ਜਿਹੜੇ ਨਵੇਂ ਨਵੇਂ ਸੱਟਾਂ ਜਿਹੜੇ ਖਾ ਕੇ ਚਲੇ ਗਏ, ਬਹੁਤ ਕਾਫੀ ਫੱਟੜ ਪਏ ਆ।
ਤੇ ਉਹ ਜੇ ਉਹ ਚੀਜ਼ ਹੁਣ ਇਹਨਾਂ ਨੇ ਜੇ ਉਹ ਐਲ ਏ ਆਰ ਡੀ use ਕੀਤੀ ਤਾਂ ਤੁਹਾਨੂੰ ਪਤਾ ਇੱਥੇ ਕੀ ਹੋ ਜਾਣਾ ਆ, ਹਨਾ?
ਹਲੇ ਹਲੇ ਵੀ ਕਾਫੀ ਤੁਹਾਡੇ ਜਿਹੜੇ ਮ- ਮ- ਫੱਟੜ ਦਾ ਬਹੁਤ ਜ਼ਿਆਦਾ ਕਿਸਾਨ ਹੋਏ ਆ।
ਤੇ ਕਿਸਾਨ ਤਾਂ ਕਿਸਾਨਾਂ ਦੇ ਮੁੰਡੇ ਸ਼ਹੀਦੀਆਂ ਪਾਉਂਦੇ ਬਾਰਡਰ ਤੇ, ਤੇ ਇੱਥੇ ਵੀ ਸਾਡੇ ਕਿਸਾਨ ਵਿਚਾਰੇ ਮਰਦੇ ਆ ਯਾਰ ਭਾਜੀ, ਹਨਾ?
ਕਿਆ ਨਾਮ ਦੱਸੋ ਤੁਸੀਂ ਆਪਣਾ?
ਸੋਨੂ ਆ ਮੇਰਾ ਨਾਮ।
ਸੋਨੂ।
ਹਾਂ, ਆ ਸਾਰੇ ਜਿੰਨੇ ਘੁਮਾ ਕੈਮਰਾ ਸਾਰੇ, ਹਾਂ, ਸਾਰੇ ਕੋਈ ਵਿਹਲੇ ਤੇ ਘਰੋਂ ਇਹ ਨਾ ਸਮਝੋ ਫਿਰ ਇਹ ਵਿਹਲੇ ਆ ਜੱਟ, ਇਹ ਵਿਹਲੇ ਨਹੀਂ ਹੈਗੇ, ਕੰਮ ਬਹੁਤ ਆ ਉਹਨਾਂ ਨੂੰ ਵੀ।
ਦਿਖਾ ਦੇ ਜਰਾ, ਕੈਮਰਾ ਘੁਮਾਓ ਜਰਾ ਜੀ ਸਾਰਿਆਂ ਨੂੰ। ਹੂੰ
ਕਿ ਤੁਸੀਂ ਸਮਝੋਗੇ ਖਰੇ ਸਾਹਿਬ ਸਮਝੋਗੇ ਇੱਥੇ ਆ ਕੇ ਲੰਗਰ ਦਾ ਇੰਜੋਏ ਕਰਦੇ ਖਾਂਦੇ ਪੀਂਦੇ, ਵਿਹਲੇ ਥੋੜੋ ਸਾਰੇ ਜਿੰਨੇ ਆਏ ਹੋਏ।
ਨਹੀਂ ਚਲੋ ਅਸੀਂ ਆਪ ਬਿਲਕੁਲ ਸਟੂਡੀਓ ਛੱਡ ਕੇ ਇੱਥੇ ਆਏ ਹਾਂ, ਅੱਗੇ ਜਦ ਵੱਧ ਕੇ ਖਬਰਾਂ ਤਾਂ ਸਾਡੇ ਕੋਲ ਆ ਰਹੀਆਂ।
ਕਿਸਾਨ ਦੇ ਵਿੱਚ ਨਾ, ਕਿਸਾਨ ਜਿਹੜਾ ਕਿਸਾਨ ਹੋਊਗਾ ਉਹ ਅਸੀਂ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਨੇ ਇਹ ਦੱਸਿਆ ਹੋਇਆ ਕਿ ਕਿਸੇ ਨਿਹੱਥੇ ਤੇ ਵਾਰ ਨਹੀਂ ਕਰਨਾ, ਔਰ ਪਹਿਲਾ ਵਾਰ ਨਹੀਂ ਕਰਨਾ, ਔਰ ਦੂਜ ਦੂਜ ਛੱਡੀ ਵੀ ਨਹੀਂ ਸਿੱਖਾਂ ਨੇ ਵਿੱਚ, ਔਰ ਛੱਡਣੀ ਵੀ ਨਹੀਂ, ਹਨਾ?
ਸਹੀ ਗੱਲ ਹੈ, ਪਹਿਲੇ ਵਾਰ ਨਹੀਂ ਕਰਦੇ।
ਕਿਸ ਕਿਸਾਨ ਦੇ ਵਿੱਚ ਮੈਂ ਨਹੀਂ ਕਹਿੰਦਾ ਇਕੱਲੇ ਅਸੀਂ ਸਿੱਖ ਹੀ ਹਾਂ, ਕਿਸਾਨ ਦੇ ਵਿੱਚ ਹਿੰਦੂ ਵੀ ਹੋ ਸਕਦਾ, ਮੁਸਲਮਾਨ ਵੀ ਹੋ ਸਕਦਾ, ਈਸਾਈ ਵੀ ਹੋ ਸਕਦਾ। ਕਿਸਾਨ ਤਾਂ ਕਿਸਾਨ ਆ, ਧਰਮ ਉਹਦਾ ਛੱਡੋ, ਉਹ ਹੈ ਤਾਂ ਕਿਸਾਨ ਹੀ ਹੈ ਨਾ, ਠੀਕ ਨਹੀਂ?
ਉਹਦੀ ਕੋਈ ਜਾਤ ਧਰਮ ਨਹੀਂ ਹੈਗੀ। ਸਹੀ ਗੱਲ।
ਕਿਸਾਨਾਂ ਤੇ ਇਹ ਚੀਜ਼ ਅਲਾਊਡਿੰਗ ਨਹੀਂ ਹੈਗੀ।
ਤੁਸੀਂ ਜਿਹੜੀ ਮਿਲਟਰੀ ਦੀ ਜਿਹੜੀ ਤੁਸੀਂ ਗੱਲ ਕਰੀ ਹੈ, ਉਹਦੇ ਵਿੱਚ ਅਸੀਂ ਚਾਹਾਂਗੇ ਦਰਸ਼ਕਾਂ ਨੂੰ ਬਿਲਕੁਲ ਇਹ ਜਾਣਕਾਰੀ ਬਿਲਕੁਲ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ
ਇਹ ਚੀਜ਼ ਬਚਾਓ ਸਾਡੇ ਬੰਦਿਆਂ ਕੋਲ ਜਿੰਨਿਆਂ ਨੂੰ ਇਹਨੂੰ ਨਹੀਂ ਪਤਾ ਨੌਲੇਜ, ਉਹ ਚੀਜ਼ ਖਤਰਨਾਕ ਆ। ਇਹਦੇ ਛੋਟੇ ਛੋਟੇ ਬੱਚੇ ਆਏ ਆ, ਇਕੱਲੇ ਜਿੰਨੇ ਨੇ ਹਲਕੇ ਹਲਕੇ ਵੀਰ ਆਏ ਤਾਂ ਇਹਨਾਂ ਦਾ ਕੀ ਬਣ ਜਾਣਾ ਤੈਨੂੰ ਤਾਂ ਪਤਾ ਹੀ ਹੈ ਨਾ।
ਕਾਫੀ ਲੇਡੀਜ਼ ਵੀ ਹੈਗੀਆਂ, ਬੱਚੇ ਵੀ ਹੈਗੇ ਆ।
ਹਾਂ, ਉਹ ਸਾਰੇ ਚਾਰ ਕਿਲੋਮੀਟਰ ਤੱਕ ਪਲਾਸਟਿਕ ਹੋਣੀ ਆ, ਚਾਰ ਕਿਲੋਮੀਟਰ ਜਿਹੜੇ ਪਿੰਡ ਉਹਨਾਂ ਦੇ ਘਰਾਂ ਦੇ ਸ਼ੀਸ਼ੇ ਤੋੜ ਦੇਣੇ ਉਹਨੇ, ਜੋ ਰੈਟਿੰਗ ਚੱਲਣੀ ਉਹਦੀ।
ਠੀਕ ਹੈ, ਤੁਸੀਂ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ ਸਰ, ਤੁਸੀਂ ਵੀ ਨਾਲੇ
ਅਸੀਂ ਜੀ ਪੰਜਾਬ ਤੋਂ ਆਏ ਹਾਂ ਜੀ, ਜ਼ਿਲ੍ਹਾ ਮੋਹਾਲੀ ਹੈ ਜੀ ਸਾਡਾ।